ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਨਮਕੀਨ ਚਾਵਲ। ਨਮਕੀਨ ਚਾਵਲ ਅਕਸਰ ਹੀ ਸਾਡੇ ਘਰਾਂ ਵਿੱਚ ਬਣਦੇ ਰਹਿੰਦੇ ਨੇ, ਪਰ ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਇਹ ਨਮਕੀਨ ਚਾਵਲ ਬਣਾ ਕੇ ਜ਼ਰੂਰ ਦੇਖਿਓ। ਆਪਾਂ ਇਹ ਨਮਕੀਨ ਚਾਵਲ ਜੋ ਨੇ ਕੜਾਈ ਵਿੱਚ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਕੁੱਕਰ ਦੇ ਮੁਕਾਬਲੇ ਕੜਾਈ ਦੇ ਵਿੱਚ ਚੌਲ ਥੋੜਾ ਜਲਦੀ ਬਣ ਜਾਂਦੇ ਨੇ ਤੇ ਚੌਲ ਤੁਸੀਂ ਦੇਖੋ ਇੱਕਦਮ ਖਿੜੇ ਖਿੜੇ ਬਣਨਗੇ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਦਬਾ ਦਿਓ। ਨਮਕੀਨ ਚਾਵਲ ਬਣਾਉਣ ਵਾਸਤੇ ਇੱਥੇ ਮੈਂ ਆਲੂ, ਮਟਰ, ਟਮਾਟਰ, ਪਿਆਜ਼ ਤੇ ਕੁਝ ਖੜੇ ਮਸਾਲੇ ਲਏ ਨੇ। ਨਾਲ ਹੀ ਇੱਥੇ ਮੈਂ ਥੋੜੀ ਜਿਹੀ ਨਿਊਟਰੀ, ਅਦਰਕ ਤੇ ਹਰੀਆਂ ਮਿਰਚਾਂ ਦੀ ਵਰਤੋਂ ਕੀਤੀ ਆ। ਦੋ ਗਲਾਸ ਚੌਲ ਨੇ ਜੋ ਮੈਂ ਪੰਦਰਾਂ ਮਿੰਟ ਤੋਂ ਭਿਉਂ ਕੇ ਰੱਖੇ ਹੋਏ ਨੇ। ਨਮਕੀਨ ਚੌਲ ਬਣਾਉਣ ਵਾਸਤੇ ਤੁਸੀਂ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਜੇ, ਪਰ ਇੱਥੇ ਜੋ ਚੌਲ ਨੇ ਉਹਨਾਂ ਨੂੰ ਤੁਸੀਂ ਜ਼ਰੂਰ ਪੰਦਰਾਂ ਮਿੰਟ ਭਿਉਂ ਕੇ ਰੱਖ ਲਿਓ। ਇਹਦੇ ਨਾਲ ਚੌਲ ਬਹੁਤ ਜ਼ਿਆਦਾ ਖਿੜੇ ਖਿੜੇ ਬਣਦੇ ਨੇ। ਤੇ ਜੋ ਇੱਥੇ ਆਪਾਂ ਆਲੂ ਲਏ ਨੇ, ਆਲੂ ਨੂੰ ਕੱਟ ਕੇ ਤੁਸੀਂ ਪਾਣੀ ਵਿੱਚ ਭਿਉਂ ਕੇ ਰੱਖਿਓ, ਇਹਦੇ ਨਾਲ ਆਲੂ ਬਿਲਕੁਲ ਵੀ ਕਾਲੇ ਨਹੀਂ ਪੈਂਦੇ। ਇਹ ਦੋ ਗਲਾਸ ਸੀਗੇ ਜਿਹੜੇ ਮੈਂ ਚੌਲਾਂ ਦੇ ਭਿਉਂ ਕੇ ਲਏ ਨੇ। ਇਸੇ ਹੀ ਗਲਾਸ ਦੇ ਹਿਸਾਬ ਨਾਲ ਅੱਗੇ ਚੱਲ ਕੇ ਆਪਾਂ ਪਾਣੀ ਪਾਵਾਂਗੇ। ਹੁਣ ਇੱਥੇ ਇੱਕ ਕੜਛੀ ਮੈਂ ਦੇਸੀ ਘਿਓ ਦੀ ਲੈ ਲਈ ਆ। ਤੁਸੀਂ ਕੋਈ ਵੀ ਘਿਓ ਵਰਤ ਸਕਦੇ ਜੇ ਇਹਨਾਂ ਚੌਲਾਂ ਨੂੰ ਬਣਾਉਣ ਵਾਸਤੇ।
ਜਿਉਂ ਹੀ ਇੱਥੇ ਥੋੜਾ ਜਿਹਾ ਘਿਓ ਗਰਮ ਹੋਇਆ ਹੈ, ਮੈਂ ਇਹਦੇ ਵਿੱਚ ਦੋ ਲੌਂਗ, ਤੇਜ ਪੱਤਾ ਤੇ ਦਾਲਚੀਨੀ ਪਾ ਦਿੱਤੀ ਆ। ਜੇਕਰ ਤੁਹਾਡੇ ਕੋਲੇ ਖੜੇ ਮਸਾਲੇ ਨਾ ਹੋਣ, ਤੁਸੀਂ ਸਕਿਪ ਕਰ ਸਕਦੇ ਜੇ, ਪਰ ਜੇਕਰ ਤੁਸੀਂ ਇਹਦੇ ਵਿੱਚ ਤੇਜ ਪੱਤੇ ਦੀ ਵਰਤੋਂ ਕਰੋਗੇ ਤੇ ਜੋ ਚੌਲ ਨੇ ਉਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਤੇ ਉਹਨਾਂ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਵੀ ਆਉਂਦੀ ਹੈ। ਇੱਕ ਇੱਥੇ ਮੈਂ ਮੋਟੀ ਇਲਾਇਚੀ ਦੀ ਵਰਤੋਂ ਵੀ ਕੀਤੀ ਆ। ਜਿਉਂ ਹੀ ਇਹ ਖੜੇ ਮਸਾਲੇ ਤੜਕ ਜਾਣਗੇ, ਮੈਂ ਇਹਦੇ ਵਿੱਚ ਇੱਕ ਚਮਚ ਸਾਬਤ ਜੀਰੇ ਦਾ ਵੀ ਪਾ ਦਿੱਤਾ ਹੈ। ਜੀਰੇ ਨੂੰ ਵੀ ਆਪਾਂ ਇਸੇ ਤਰ੍ਹਾਂ ਤੜਕਣ ਤੱਕ ਵੇਟ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਬਾਕੀ ਦੀਆਂ ਸਬਜ਼ੀਆਂ ਐਡ ਕਰਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜੋ ਅਦਰਕ ਹੈ ਆਪਾਂ ਉਹਨੂੰ ਫਰਾਈ ਕਰ ਲਾਂਗੇ। ਜੇਕਰ ਤੁਹਾਨੂੰ ਅਦਰਕ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਜੇ। ਮੈਂ ਇੱਥੇ ਅਦਰਕ ਨੂੰ ਥੋੜਾ ਲੰਬੀ ਲੰਬੀ ਸ਼ੇਪ ਵਿੱਚ ਕੱਟਿਆ ਹੈ। ਇਹਦੇ ਨਾਲ ਜੋ ਚੌਲ ਹੈ ਉਹਨਾਂ ਦੇ ਵਿੱਚ ਇਹਨਾਂ ਦੀ ਲੁੱਕ ਬਹੁਤ ਵਧੀਆ ਆਉਂਦੀ ਹੈ ਤੇ ਖਾਣ ਵਿੱਚ ਵੀ ਟੇਸਟੀ ਲੱਗਦਾ ਹੈ। ਅਦਰਕ ਨੂੰ ਵੀ ਆਪਾਂ ਗੈਸ ਦੀ ਫਲੇਮ ਘੱਟ ਰੱਖ ਕੇ ਥੋੜਾ ਜਿਹਾ ਫਰਾਈ ਕਰ ਲਾਂਗੇ। ਵੈਸੇ ਤਾਂ ਆਪਾਂ ਆਪਣੇ ਘਰਾਂ ਵਿੱਚ ਅਕਸਰ ਹੀ ਨਮਕੀਨ ਚਾਵਲ ਬਣਾਉਂਦੇ ਆ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਇਹ ਚੌਲ ਬਣਾ ਕੇ ਤਿਆਰ ਕਰਦਾ ਹੈ ਤੇ ਹਰ ਕਿਸੇ ਨੂੰ ਇਹ ਚੌਲ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ। ਪਰ ਤੁਸੀਂ ਇੱਕ ਵਾਰ ਇਸ ਤਰ੍ਹਾਂ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਵੀ ਚੌਲ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਮੈਂ ਇੱਥੇ ਥੋੜ੍ਹੀਆਂ ਬਹੁਤ ਹੀ ਸਬਜ਼ੀਆਂ ਦੀ ਵਰਤੋਂ ਕੀਤੀ ਆ, ਪਰ ਜੇਕਰ ਤੁਸੀਂ ਇਹਦੇ ਵਿੱਚ ਗਾਜਰ ਤੇ ਫਲੀਆਂ, ਗੋਭੀ ਦੀ ਵਰਤੋਂ ਕਰ ਲਓਗੇ ਤੇ ਚੌਲ ਹੋਰ ਵੀ ਜ਼ਿਆਦਾ ਮਜ਼ੇਦਾਰ ਹੋ ਜਾਣਗੇ। ਜਿਉਂ ਹੀ ਅਦਰਕ ਥੋੜ੍ਹਾ ਜਿਹਾ ਭੁੱਜ ਗਿਆ ਸੀ, ਮੈਂ ਇਹਦੇ ਵਿੱਚ ਟਮਾਟਰ, ਹਰੇ ਮਟਰ ਤੇ ਦੋ ਤਿੰਨ ਹਰੀਆਂ ਮਿਰਚਾਂ ਪਾ ਦਿੱਤੀਆਂ ਨੇ। ਇਹ ਜੋ ਆਪਾਂ ਨਿਊਟਰੀ ਵਿੱਚ ਪਾਉਂਦੇ ਪਏ ਆ, ਇਹਨੂੰ ਮੈਂ ਥੋੜ੍ਹੀ ਦੇਰ ਤੱਕ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਿਆ ਸੀ ਤੇ ਇਹਨੂੰ ਨਾਲ ਹੀ ਆਪਾਂ ਤੜਕੇ ਵਿੱਚ ਪਾ ਦਿੱਤਾ ਹੈ। ਜਦੋਂ ਆਪਾਂ ਨਿਊਟਰੀ ਨੂੰ ਤੜਕੇ ਦੇ ਨਾਲ ਹੀ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਹਾਂ ਤੇ ਨਿਊਟਰੀ ਦੇ ਅੰਦਰ ਜਿੰਨੇ ਵੀ ਨਮਕ ਮਸਾਲੇ ਹੁੰਦੇ ਨੇ ਪੂਰੀ ਤਰ੍ਹਾਂ ਚਲ ਜਾਂਦੇ ਨੇ ਤੇ ਚੌਲ ਖਾਂਦੇ ਸਮੇਂ ਨਿਊਟਰੀ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਹੁਣ ਇੱਥੇ ਜੋ ਮੇਰੇ ਕੋਲ ਆਲੂ ਸੀ ਉਹ ਮੈਂ ਆਲੂ ਵੀ ਪਾ ਦਿੱਤੇ। ਮੈਂ ਇੱਥੇ ਇੱਕ ਆਲੂ ਬਿਲਕੁਲ ਬਰੀਕ ਕੱਟ ਕੇ ਲਿਆ ਸੀ।
ਦੋ ਮਿੰਟ ਤੱਕ ਆਪਾਂ ਇਹਨਾਂ ਨੂੰ ਪਕਾਉਣਾ ਹੈ। ਜੋ ਪਿਆਜ਼ ਹੈ ਉਹ ਆਪਾਂ ਲਾਸਟ ਵਿੱਚ ਪਾਵਾਂਗੇ। ਇਹਨੂੰ ਆਪਾਂ ਢੱਕ ਕੇ ਇਸੇ ਤਰ੍ਹਾਂ ਪੱਕਣ ਦੇਵਾਂਗੇ। ਦੋ ਮਿੰਟ ਜਿੰਨਾ ਸਮਾਂ ਹੋ ਗਿਆ ਹੈ ਤੇ ਤੜਕਾ ਕਾਫੀ ਹੱਦ ਤੱਕ ਪੱਕ ਚੁੱਕਾ ਹੈ। ਹੁਣ ਇਹਦੇ ਵਿੱਚ ਜੋ ਆਪਾਂ ਪਿਆਜ਼ ਕੱਟ ਕੇ ਰੱਖੇ ਸੀ, ਉਹ ਪਿਆਜ਼ ਪਾ ਦੇਣੇ ਆ। ਪਿਆਜ਼ ਲਾਸਟ ਤੇ ਪਾਏ ਨੇ। ਲਾਸਟ ਤੇ ਪਾਉਣ ਦਾ ਕਾਰਨ ਇਹ ਆ ਕਿ ਚੌਲਾਂ ਦੇ ਵਿੱਚ ਜੋ ਪਿਆਜ਼ ਇੱਕਦਮ ਖੜੇ ਖੜੇ ਰਹਿੰਦੇ ਨੇ ਤੇ ਉਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਜੇਕਰ ਆਪਾਂ ਸਟਾਰਟਿੰਗ ਵਿੱਚ ਹੀ ਪਿਆਜ਼ ਪਾ ਦਿੰਦੇ ਤੇ ਇਹਨਾਂ ਨੇ ਹੁਣ ਤੱਕ ਕਾਫੀ ਜ਼ਿਆਦਾ ਨਰਮ ਹੋ ਜਾਣਾ ਸੀ, ਕਿਉਂਕਿ ਮਟਰ ਤੇ ਆਲੂ ਜੋ ਨੇ ਉਹਨਾਂ ਨੂੰ ਪੱਕਣ ਵਾਸਤੇ ਥੋੜਾ ਜ਼ਿਆਦਾ ਸਮੇਂ ਦੀ ਲੋੜ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਪਹਿਲਾਂ ਪਕਾਉਣਾ ਪੈਂਦਾ ਹੈ। ਨਾਲ ਹੀ ਇਹਦੇ ਵਿੱਚ ਮੈਂ ਨਮਕ ਪਾ ਦਾਂਗੀ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਸਕਦੇ ਜੇ। ਮੈਂ ਦੋ ਗਲਾਸ ਚੌਲਾਂ ਦੇ ਲਏ ਸੀ ਤੇ ਮੈਂ ਦੋ ਚਮਚ ਹੀ ਨਮਕ ਦੇ ਪਾਏ ਨੇ। ਹੁਣ ਇੱਥੇ ਮੈਂ ਥੋੜੀ ਜਿਹੀ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਦਾਂਗੀ। ਲਾਲ ਮਿਰਚ ਦੀ ਵਰਤੋਂ ਮੈਂ ਬਿਲਕੁਲ ਨਹੀਂ ਕੀਤੀ, ਕਿਉਂਕਿ ਆਪਾਂ ਇਹਦੇ ਵਿੱਚ ਪਹਿਲਾਂ ਤੋਂ ਹੀ ਹਰੀ ਮਿਰਚ ਪਾ ਦਿੱਤੀ ਆ। ਬਿਲਕੁਲ ਅੱਧੇ ਚਮਚ ਤੋਂ ਵੀ ਘੱਟ ਮੈਂ ਇਹਦੇ ਵਿੱਚ ਗਰਮ ਮਸਾਲਾ ਵੀ ਪਾ ਦਾਂਗੀ। ਸਾਰੇ ਹੀ ਮਸਾਲਿਆਂ ਨੂੰ ਆਪਾਂ ਇਸ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਹਜੇ ਤੱਕ ਆਪਾਂ ਗੈਸ ਦੀ ਫਲੇਮ ਬਿਲਕੁਲ ਮੀਡੀਅਮ ਤੇ ਰੱਖੀ ਹੋਈ ਆ। ਮੀਡੀਅਮ ਫਲੇਮ ਦੇ ਉੱਤੇ ਜੇਕਰ ਆਪਾਂ ਇਹਨਾਂ ਸਬਜ਼ੀਆਂ ਨੂੰ ਪਕਾਉਂਦੇ ਆ ਤੇ ਬਹੁਤ ਹੀ ਵਧੀਆ ਸਬਜ਼ੀਆਂ ਸੌਫਟ ਹੋ ਜਾਂਦੀਆਂ ਨੇ। ਨਮਕ ਤੇ ਮਸਾਲੇ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਚਲੇ ਜਾਣ, ਇਹਦੇ ਵਾਸਤੇ ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਢੱਕ ਕੇ ਦੋ ਤੋਂ ਚਾਰ ਮਿੰਟ ਤੱਕ ਹੋਰ ਪਕਾ ਲਾਂਗੇ, ਤਾਂ ਜੋ ਸਾਰੇ ਹੀ ਮਸਾਲੇ ਸਬਜ਼ੀਆਂ ਵਿੱਚ ਪੂਰੀ ਤਰ੍ਹਾਂ ਚਲੇ ਜਾਣ, ਨਿਊਟਰੀ ਦੇ ਵਿੱਚੋਂ ਵੀ ਮਸਾਲਿਆਂ ਦਾ ਪੂਰਾ ਟੇਸਟ ਆ ਸਕੇ। ਸਬਜ਼ੀਆਂ ਕਾਫੀ ਹੱਦ ਤੱਕ ਪੱਕ ਚੁੱਕੀਆਂ ਨੇ। ਇੱਕ ਵਾਰੀ ਆਪਾਂ ਇਹਨਾਂ ਨੂੰ ਮਟਰ ਜਾਂ ਜੋ ਆਲੂ ਨੇ ਇਹਨਾਂ ਨੂੰ ਦਬਾ ਕੇ ਦੇਖ ਲਾਂਗੇ। ਜੇਕਰ ਇਹ ਕਾਫੀ ਹੱਦ ਤੱਕ ਸੌਫਟ ਹੋ ਗਏ ਨੇ, ਫੇਰ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਆਪਾਂ ਇਹਨਾਂ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿੰਨਾ ਕੁੱਕ ਕਰ ਲੈਣਾ ਹੈ ਤੇ ਫਿਰ ਇਹਦੇ ਵਿੱਚ ਪਾਣੀ ਪਾਉਣਾ ਹੈ। ਬਾਕੀ ਦੀ ਜੋ ਕਸਰ ਹੋਵੇਗੀ, ਜਦੋਂ ਚੌਲ ਬਣਨਗੇ ਇਹਨਾਂ ਨਾਲ ਨਾਲ ਸੌਫਟ ਹੋ ਜਾਣਾ ਹੈ। ਜੇਕਰ ਮੈਂ ਦੋ ਗਲਾਸ ਚੌਲਾਂ ਦੇ ਲਏ ਸੀ ਤੇ ਇੱਥੇ ਮੈਂ ਪੌਣੇ ਚਾਰ ਗਲਾਸ ਪਾਣੀ ਦੇ ਪਾਵਾਂਗੀ, ਮਤਲਬ ਤਿੰਨ ਗਲਾਸ ਪੂਰੇ ਭਰ ਕੇ, ਤੇ ਜੋ ਚੌਥਾ ਗਲਾਸ ਹੋਵੇਗਾ ਉਹ ਆਪਾਂ ਥੋੜਾ ਜਿਹਾ ਘੱਟ ਪਾਣੀ ਦਾ ਪਾਵਾਂਗੇ। ਪਾਣੀ ਨੂੰ ਆਪਾਂ ਉਬਲਣ ਤੱਕ ਵੇਟ ਕਰਾਂਗੇ, ਫਿਰ ਹੀ ਆਪਾਂ ਇਹਦੇ ਵਿੱਚ ਚੌਲ ਪਾਉਣੇ ਆ। ਪਾਣੀ ਘੱਟ ਪਾਉਣ ਦਾ ਕਾਰਨ ਇਹੀ ਸੀ ਕਿ ਜੋ ਚੌਲ ਆਪਾਂ ਪਹਿਲਾਂ ਤੋਂ ਭਿਉਂ ਕੇ ਰੱਖੇ ਆ। ਜੇਕਰ ਆਪਾਂ ਚੌਲ ਪਹਿਲਾਂ ਤੋਂ ਨਹੀਂ ਭਿਉਂਦੇ, ਨਾਲ ਦੀ ਨਾਲ ਹੀ ਚੌਲ ਦੀ ਬਣਾਉਣ ਦੀ ਆਪਾਂ ਤਿਆਰੀ ਕਰਦੇ ਹਾਂ, ਤੇ ਆਪਾਂ ਪੂਰੇ ਚਾਰ ਗਲਾਸ ਹੀ ਪਾਣੀ ਪਾਵਾਂਗੇ। ਦੇਖੋ, ਪਾਣੀ ਪੂਰੀ ਤਰ੍ਹਾਂ ਉਬਲਦਾ ਪਿਆ ਏ। ਹੁਣ ਆਪਾਂ ਇਹਦੇ ਵਿੱਚ ਜੋ ਚੌਲ ਭਿਉਂ ਕੇ ਰੱਖੇ ਸੀ ਉਹ ਪਾ ਦਾਂਗੇ। ਚੌਲਾਂ ਦਾ ਮੈਂ ਪਾਣੀ ਕੱਢ ਲਿਆ ਸੀ। ਸਾਰੇ ਹੀ ਚੌਲ ਆਪਾਂ ਇਹਦੇ ਵਿੱਚ ਇੱਕ ਵਾਰ ਵਿੱਚ ਪਾ ਕੇ ਤੇ ਚੌਲਾਂ ਨੂੰ ਇਹ ਸਾਰੇ ਹੀ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਹੈ।
ਚੌਲਾਂ ਨੂੰ ਆਪਾਂ ਢੱਕ ਕੇ ਪੱਕਣ ਦੇਵਾਂਗੇ। ਬਾਰ-ਬਾਰ ਚੌਲਾਂ ਨੂੰ ਆਪਾਂ ਹਿਲਾ ਕੇ ਨਹੀਂ ਦੇਖਣਾ ਹੁੰਦਾ, ਇਹਦੇ ਨਾਲ ਚੌਲ ਟੁੱਟਣ ਲੱਗ ਜਾਂਦੇ ਨੇ। ਆਪਾਂ ਇਹਨਾਂ ਨੂੰ ਪੰਜ ਸੱਤ ਮਿੰਟ ਤੱਕ ਇਸੇ ਤਰ੍ਹਾਂ ਹੀ ਗੈਸ ਦੀ ਫਲੇਮ ਹਾਈ ਕਰਕੇ ਤੇ ਪੱਕਣ ਦੇਵਾਂਗੇ। ਪੰਜ ਸੱਤ ਮਿੰਟਾਂ ਵਿੱਚ ਹੀ ਤੁਸੀਂ ਦੇਖੋ ਚੌਲ ਪੂਰੀ ਤਰ੍ਹਾਂ ਪੱਕ ਚੁੱਕੇ ਨੇ। ਇਹਦੇ ਵਿੱਚ ਜੋ ਥੋੜਾ ਬਹੁਤਾ ਪਾਣੀ ਨਜ਼ਰ ਆਉਂਦਾ ਪਿਆ ਹੈ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰਹਿਣ ਦੇਣਾ ਹੈ। ਗੈਸ ਇੱਥੇ ਆਪਾਂ ਬੰਦ ਕਰ ਦੇਣਾ ਹੈ। ਹਾਈ ਫਲੇਮ ਦੇ ਉੱਪਰ ਪੰਜ ਮਿੰਟਾਂ ਦੇ ਵਿੱਚ ਹੀ ਚੌਲ ਬਣ ਕੇ ਤਿਆਰ ਹੋ ਗਏ ਨੇ। ਇਹੀ ਚੌਲ ਜੇਕਰ ਆਪਾਂ ਕੁੱਕਰ ਦੇ ਵਿੱਚ ਬਣਾਉਂਦੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ, ਕਿਉਂਕਿ ਕੁੱਕਰ ਦਾ ਪ੍ਰੈਸ਼ਰ ਜੋ ਹੈ ਉਹ ਨਿਕਲਣ ਤੱਕ ਕਾਫੀ ਟਾਈਮ ਲੱਗ ਜਾਂਦਾ ਹੈ ਤੇ ਇਸ ਤਰੀਕੇ ਨਾਲ ਚੌਲ ਬਹੁਤ ਜਲਦੀ ਬਣ ਜਾਂਦੇ ਨੇ। ਇੱਕ ਵਾਰ ਚੌਲਾਂ ਨੂੰ ਥੋੜਾ ਜਿਹਾ ਮਿਲਾ ਕੇ ਆਪਾਂ ਗੈਸ ਬੰਦ ਕਰਕੇ ਇਹਦੇ ਉੱਪਰ ਕੋਈ ਵੀ ਕਾਟਨ ਦਾ ਕੱਪੜਾ ਰੱਖ ਦਾਂਗੇ। ਕਾਟਨ ਦਾ ਕੱਪੜਾ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਢੱਕ ਦੇਣਾ ਹੈ ਕੜਾਈ ਨੂੰ ਤੇ ਇਹਨੂੰ ਆਪਾਂ ਪੰਦਰਾਂ ਮਿੰਟ ਤੱਕ ਬਿਲਕੁਲ ਵੀ ਨਹੀਂ ਛੇੜਨਾ। ਜਦੋਂ ਤੁਸੀਂ ਇਹਨਾਂ ਨੂੰ ਪੰਦਰਾਂ ਮਿੰਟਾਂ ਬਾਅਦ ਦੇਖੋਗੇ, ਜੋ ਵੀ ਇਹਦੇ ਵਿੱਚ ਪਾਣੀ ਆ ਉਹ ਬਿਲਕੁਲ ਵੀ ਨਹੀਂ ਰਹੇਗਾ ਤੇ ਚੌਲ ਇੱਕਦਮ ਖਿੜੇ ਖਿੜੇ ਬਣ ਜਾਣਗੇ। ਮੈਂ ਇੱਥੇ ਚੌਲਾਂ ਨੂੰ ਦਸ ਤੋਂ ਪੰਦਰਾਂ ਮਿੰਟ ਤੱਕ ਰੱਖ ਦਿੱਤਾ ਸੀ। ਹੁਣ ਮੈਂ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਦਿਖਾਉਂਦੀ ਹਾਂ। ਦੇਖੋ ਕਿੰਨੇ ਸੋਹਣੇ ਇੱਕਦਮ ਖਿੜੇ ਖਿੜੇ ਚੌਲ ਬਣੇ ਨੇ। ਦੇਖਣ ਵਿੱਚ ਹੀ ਕਿੰਨੇ ਜ਼ਿਆਦਾ ਵਧੀਆ ਲੱਗਦੇ ਪਏ ਨੇ। ਜੋ ਸਬਜ਼ੀਆਂ ਨੇ ਉਹ ਵੀ ਪੂਰੀ ਤਰ੍ਹਾਂ ਪੱਕ ਚੁੱਕੀਆਂ ਨੇ। ਬਹੁਤ ਹੀ ਵਧੀਆ ਮਜ਼ੇਦਾਰ ਇਹ ਚੌਲ ਬਣ ਕੇ ਤਿਆਰ ਹੋਏ ਨੇ ਤੇ ਜੋ ਪਿਆਜ਼ ਆਪਾਂ ਲਾਸਟ ਤੇ ਪਾਏ ਸੀ ਉਹ ਵੀ ਇੱਕਦਮ ਖਿੜੇ ਖਿੜੇ ਵਿੱਚ ਦਿਖਦੇ ਪਏ ਨੇ। ਗਰਮ ਗਰਮ ਚੌਲਾਂ ਨੂੰ ਜਦੋਂ ਆਪਾਂ ਮਿਕਸ ਕਰਨਾ ਹੈ ਸਬਜ਼ੀਆਂ ਦੇ ਨਾਲ, ਤੇ ਕਦੇ ਵੀ ਆਪਾਂ ਨੂੰ ਕੜਛੀ ਨੂੰ ਸਿੱਧੇ ਤੌਰ ਤੇ ਨਹੀਂ ਵਰਤਣਾ ਚਾਹੀਦਾ। ਇਸ ਤਰ੍ਹਾਂ ਕੜਛੀ ਦੀ ਡੰਡੀ ਦੇ ਨਾਲ ਜਾਂ ਚਮਚ ਦੇ ਨਾਲ ਹੀ ਸਬਜ਼ੀਆਂ ਨੂੰ ਚੌਲਾਂ ਵਿੱਚ ਮਿਕਸ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਚੌਲ ਬਹੁਤ ਜ਼ਿਆਦਾ ਗਰਮ ਹੁੰਦੇ ਨੇ ਤੇ ਉਹ ਛੇਤੀ ਟੁੱਟਣ ਲੱਗ ਜਾਂਦੇ ਨੇ। ਹੁਣ ਮੈਂ ਇਹਨਾਂ ਚੌਲਾਂ ਨੂੰ ਸਰਵ ਕਰ ਦਾਂਗੀ। ਬਹੁਤ ਹੀ ਜ਼ਿਆਦਾ ਮਜ਼ੇਦਾਰ ਇੱਕਦਮ ਖਿੜੇ ਖਿੜੇ ਚੌਲ ਬਣੇ ਨੇ। ਜੇਕਰ ਤੁਸੀਂ ਕਿਸੇ ਹੋਰ ਤਰੀਕੇ ਨਾਲ ਚੌਲ ਬਣਾਉਂਦੇ ਜੇ ਤੇ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੌਲਾਂ ਦੀ ਇਹ ਰੈਸਪੀ ਬਹੁਤ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਡੇ ਘਰ ਵਿੱਚ ਵੀ ਇਸੇ ਤਰੀਕੇ ਨਾਲ ਹੀ ਚੌਲ ਬਣਦੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰੀਕੇ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।